ਛਿੱਕ ਸਾਡੇ ਸਰੀਰ ਦੀ ਇੱਕ ਕੁਦਰਤੀ ਪ੍ਰਕਿਰਿਆ ਹੈ। ਜਦੋਂ ਨੱਕ ਜਾਂ ਫਿਰ ਸਾਹ ਲੈਣ ਵਾਲੇ ਤੰਤਰ ਵਿੱਚ ਕੋਈ ਧੂੜ, ਬੈਕਟੀਰੀਆ ਜਾਂ ਫਿਰ ਐਲਰਜੀ ਵਾਲਾ ਪਦਾਰਥ ਵੜ ਜਾਂਦਾ ਹੈ, ਤਾਂ ਸਰੀਰ ਉਸ ਨੂੰ ਬਾਹਰ ਕੱਢਣ ਦੇ ਲਈ ਤੁਰੰਤ ਤੇਜ਼ ਹਵਾ ਦਾ ਪ੍ਰੈਸ਼ਰ ਬਣਾਉਂਦਾ ਹੈ। ਇਸ ਨੂੰ ਛਿੱਕਣ ਦੀ ਪ੍ਰਕਿਰਿਆ ਕਹਿੰਦੇ ਨੇ। ਛਿੱਕਦੇ ਸਮੇਂ ਅੱਖਾਂ ਬੰਦ ਹੋ ਜਾਣਾ ਕੋਈ ਕਮਜ਼ੋਰੀ ਨਹੀਂ, ਸਗੋਂ ਸਰੀਰ ਦੀ ਸਭ ਤੋਂ ਮਜ਼ਬੂਤ ਸੁਰੱਖਿਆ ਪ੍ਰਣਾਲੀ ਹੈ। ਜੇ ਅੱਖਾਂ ਖੁੱਲੀਆਂ ਰਹਿੰਦੀਆਂ ਹਨ ਤਾਂ ਨੱਕ ਰਾਹੀਂ ਨਿਕਲਣ ਵਾਲੇ ਮਾਈਕਰੋਬਸ ਅਤੇ ਬੈਕਟੀਰੀਆ ਅੱਖਾਂ ਦੇ ਸੰਵੇਦਨਸ਼ੀਲ ਹਿੱਸਿਆਂ ਤੱਕ ਪਹੁੰਚ ਜਾਂਦੇ ਨੇ। ਇਸ ਲਈ ਸਰੀਰ ਆਪਣੇ ਆਪ ਅੱਖਾਂ ਨੂੰ ਬੰਦ ਕਰ ਦਿੰਦਾ ਹੈ। ਇਸ ਪ੍ਰਕਿਰਿਆ ਦੇ ਪਿੱਛੇ ਟ੍ਰਾਈਜੈਮੀਨਲ ਨਰਵ ਹੈ, ਜੋ ਚਿਹਰਾ, ਅੱਖਾਂ, ਨੱਕ ਅਤੇ ਮੂੰਹ ਦੇ ਹਿੱਸਿਆਂ ਨੂੰ ਕੰਟਰੋਲ ਕਰਦੀ ਹੈ। ਜਦੋਂ ਦਿਮਾਗ ਸਾਨੂੰ ਛਿੱਕਣ ਦਾ ਹੁਕਮ ਦਿੰਦਾ ਹੈ, ਇਹ ਨਰਵ ਅੱਖਾਂ ਦੀਆਂ ਮਾਸਪੇਸ਼ੀਆਂ ਨੂੰ ਤੁਰੰਤ ਬੰਦ ਕਰ ਦਿੰਦੀ ਹੈ। ਮਾਹਿਰ ਦੱਸਦੇ ਨੇ ਕਿ ਛਿੱਕ ਨੂੰ ਜ਼ਬਰਦਸਤੀ ਰੋਕਣਾ ਸਰੀਰ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਇਸ ਨਾਲ ਨੱਕ, ਕੰਨ ਅਤੇ ਅੱਖਾਂ ਉੱਤੇ ਕਾਫੀ ਦਬਾਅ ਬਣ ਜਾਂਦਾ ਹੈ ਅਤੇ ਕੁਝ ਹਾਲਾਤਾਂ ਵਿੱਚ ਖੂਨ ਦੀਆਂ ਨਾੜਾਂ ਨੂੰ ਨੁਕਸਾਨ ਵੀ ਪਹੁੰਚ ਸਕਦਾ ਹੈ। ਇਸ ਲਈ ਛਿੱਕ ਨੂੰ ਕੁਦਰਤੀ ਤਰੀਕੇ ਨਾਲ ਆਉਣ ਦੇਣਾ ਹੀ ਸਭ ਤੋਂ ਸੁਰੱਖਿਅਤ ਤਰੀਕਾ ਹੈ। ਛਿੱਕ ਸਾਡੇ ਸਰੀਰ ਦੀ ਇੱਕ ਕੁਦਰਤੀ ਪ੍ਰਕਿਰਿਆ ਹੈ। ਜਦੋਂ ਨੱਕ ਜਾਂ ਫਿਰ ਸਾਹ ਲੈਣ ਵਾਲੇ ਤੰਤਰ ਵਿੱਚ ਕੋਈ ਧੂੜ, ਬੈਕਟੀਰੀਆ ਜਾਂ ਫਿਰ ਐਲਰਜੀ ਵਾਲਾ ਪਦਾਰਥ ਵੜ ਜਾਂਦਾ ਹੈ, ਤਾਂ ਸਰੀਰ ਉਸ ਨੂੰ ਬਾਹਰ ਕੱਢਣ ਦੇ ਲਈ ਤੁਰੰਤ ਤੇਜ਼ ਹਵਾ ਦਾ ਪ੍ਰੈਸ਼ਰ ਬਣਾਉਂਦਾ ਹੈ। ਇਸ ਨੂੰ ਛਿੱਕਣ ਦੀ ਪ੍ਰਕਿਰਿਆ ਕਹਿੰਦੇ ਨੇ। ਛਿੱਕਦੇ ਸਮੇਂ ਅੱਖਾਂ ਬੰਦ ਹੋ ਜਾਣਾ ਕੋਈ ਕਮਜ਼ੋਰੀ ਨਹੀਂ, ਸਗੋਂ ਸਰੀਰ ਦੀ ਸਭ ਤੋਂ ਮਜ਼ਬੂਤ ਸੁਰੱਖਿਆ ਪ੍ਰਣਾਲੀ ਹੈ। ਜੇ ਅੱਖਾਂ ਖੁੱਲੀਆਂ ਰਹਿੰਦੀਆਂ ਹਨ ਤਾਂ ਨੱਕ ਰਾਹੀਂ ਨਿਕਲਣ ਵਾਲੇ ਮਾਈਕਰੋਬਸ ਅਤੇ ਬੈਕਟੀਰੀਆ ਅੱਖਾਂ ਦੇ ਸੰਵੇਦਨਸ਼ੀਲ ਹਿੱਸਿਆਂ ਤੱਕ ਪਹੁੰਚ ਜਾਂਦੇ ਨੇ। ਇਸ ਲਈ ਸਰੀਰ ਆਪਣੇ ਆਪ ਅੱਖਾਂ ਨੂੰ ਬੰਦ ਕਰ ਦਿੰਦਾ ਹੈ। ਇਸ ਪ੍ਰਕਿਰਿਆ ਦੇ ਪਿੱਛੇ ਟ੍ਰਾਈਜੈਮੀਨਲ ਨਰਵ ਹੈ, ਜੋ ਚਿਹਰਾ, ਅੱਖਾਂ, ਨੱਕ ਅਤੇ ਮੂੰਹ ਦੇ ਹਿੱਸਿਆਂ ਨੂੰ ਕੰਟਰੋਲ ਕਰਦੀ ਹੈ। ਜਦੋਂ ਦਿਮਾਗ ਸਾਨੂੰ ਛਿੱਕਣ ਦਾ ਹੁਕਮ ਦਿੰਦਾ ਹੈ, ਇਹ ਨਰਵ ਅੱਖਾਂ ਦੀਆਂ ਮਾਸਪੇਸ਼ੀਆਂ ਨੂੰ ਤੁਰੰਤ ਬੰਦ ਕਰ ਦਿੰਦੀ ਹੈ। ਮਾਹਿਰ ਦੱਸਦੇ ਨੇ ਕਿ ਛਿੱਕ ਨੂੰ ਜ਼ਬਰਦਸਤੀ ਰੋਕਣਾ ਸਰੀਰ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਇਸ ਨਾਲ ਨੱਕ, ਕੰਨ ਅਤੇ ਅੱਖਾਂ ਉੱਤੇ ਕਾਫੀ ਦਬਾਅ ਬਣ ਜਾਂਦਾ ਹੈ ਅਤੇ ਕੁਝ ਹਾਲਾਤਾਂ ਵਿੱਚ ਖੂਨ ਦੀਆਂ ਨਾੜਾਂ ਨੂੰ ਨੁਕਸਾਨ ਵੀ ਪਹੁੰਚ ਸਕਦਾ ਹੈ। ਇਸ ਲਈ ਛਿੱਕ ਨੂੰ ਕੁਦਰਤੀ ਤਰੀਕੇ ਨਾਲ ਆਉਣ ਦੇਣਾ ਹੀ ਸਭ ਤੋਂ ਸੁਰੱਖਿਅਤ ਤਰੀਕਾ ਹੈ। ਛਿੱਕ ਸਾਡੇ ਸਰੀਰ ਦੀ ਇੱਕ ਕੁਦਰਤੀ ਪ੍ਰਕਿਰਿਆ ਹੈ। ਜਦੋਂ ਨੱਕ ਜਾਂ ਫਿਰ ਸਾਹ ਲੈਣ ਵਾਲੇ ਤੰਤਰ ਵਿੱਚ ਕੋਈ ਧੂੜ, ਬੈਕਟੀਰੀਆ ਜਾਂ ਫਿਰ ਐਲਰਜੀ ਵਾਲਾ ਪਦਾਰਥ ਵੜ ਜਾਂਦਾ ਹੈ, ਤਾਂ ਸਰੀਰ ਉਸ ਨੂੰ ਬਾਹਰ ਕੱਢਣ ਦੇ ਲਈ ਤੁਰੰਤ ਤੇਜ਼ ਹਵਾ ਦਾ ਪ੍ਰੈਸ਼ਰ ਬਣਾਉਂਦਾ ਹੈ। ਇਸ ਨੂੰ ਛਿੱਕਣ ਦੀ ਪ੍ਰਕਿਰਿਆ ਕਹਿੰਦੇ ਨੇ। ਛਿੱਕਦੇ ਸਮੇਂ ਅੱਖਾਂ ਬੰਦ ਹੋ ਜਾਣਾ ਕੋਈ ਕਮਜ਼ੋਰੀ ਨਹੀਂ, ਸਗੋਂ ਸਰੀਰ ਦੀ ਸਭ ਤੋਂ ਮਜ਼ਬੂਤ ਸੁਰੱਖਿਆ ਪ੍ਰਣਾਲੀ ਹੈ। ਜੇ ਅੱਖਾਂ ਖੁੱਲੀਆਂ ਰਹਿੰਦੀਆਂ ਹਨ ਤਾਂ ਨੱਕ ਰਾਹੀਂ ਨਿਕਲਣ ਵਾਲੇ ਮਾਈਕਰੋਬਸ ਅਤੇ ਬੈਕਟੀਰੀਆ ਅੱਖਾਂ ਦੇ ਸੰਵੇਦਨਸ਼ੀਲ ਹਿੱਸਿਆਂ ਤੱਕ ਪਹੁੰਚ ਜਾਂਦੇ ਨੇ। ਇਸ ਲਈ ਸਰੀਰ ਆਪਣੇ ਆਪ ਅੱਖਾਂ ਨੂੰ ਬੰਦ ਕਰ ਦਿੰਦਾ ਹੈ। ਇਸ ਪ੍ਰਕਿਰਿਆ ਦੇ ਪਿੱਛੇ ਟ੍ਰਾਈਜੈਮੀਨਲ ਨਰਵ ਹੈ, ਜੋ ਚਿਹਰਾ, ਅੱਖਾਂ, ਨੱਕ ਅਤੇ ਮੂੰਹ ਦੇ ਹਿੱਸਿਆਂ ਨੂੰ ਕੰਟਰੋਲ ਕਰਦੀ ਹੈ। ਜਦੋਂ ਦਿਮਾਗ ਸਾਨੂੰ ਛਿੱਕਣ ਦਾ ਹੁਕਮ ਦਿੰਦਾ ਹੈ, ਇਹ ਨਰਵ ਅੱਖਾਂ ਦੀਆਂ ਮਾਸਪੇਸ਼ੀਆਂ ਨੂੰ ਤੁਰੰਤ ਬੰਦ ਕਰ ਦਿੰਦੀ ਹੈ। ਮਾਹਿਰ ਦੱਸਦੇ ਨੇ ਕਿ ਛਿੱਕ ਨੂੰ ਜ਼ਬਰਦਸਤੀ ਰੋਕਣਾ ਸਰੀਰ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ ਹੈ। ਇਸ ਨਾਲ ਨੱਕ, ਕੰਨ ਅਤੇ ਅੱਖਾਂ ਉੱਤੇ ਕਾਫੀ ਦਬਾਅ ਬਣ ਜਾਂਦਾ ਹੈ ਅਤੇ ਕੁਝ ਹਾਲਾਤਾਂ ਵਿੱਚ ਖੂਨ ਦੀਆਂ ਨਾੜਾਂ ਨੂੰ ਨੁਕਸਾਨ ਵੀ ਪਹੁੰਚ ਸਕਦਾ ਹੈ। ਇਸ ਲਈ ਛਿੱਕ ਨੂੰ ਕੁਦਰਤੀ ਤਰੀਕੇ ਨਾਲ ਆਉਣ ਦੇਣਾ ਹੀ ਸਭ ਤੋਂ ਸੁਰੱਖਿਅਤ ਤਰੀਕਾ ਹੈ।